ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kaku Heera। ਅੱਜ ਮਿੱਤਰੋ ਆਪਾਂ ਪਿੰਡ ਚਹਿਲਾਂਵਾਲਾ ਦੇ ਵਿੱਚ ਬੈਠੇ ਹੋਏ ਆ। ਸੋ ਅੱਜ ਆਪਾਂ ਬਾਈ ਤੋਂ ਗੀਤ ਸੁਣਨੇ ਆਗੇ, ਜੋ ਕਿ ਬਹੁਤ ਹੀ ਸੋਹਣਾ ਮਤਲਬ ਬਾਈ ਲਿਖਦਾ ਤੇ ਬਹੁਤ ਸੋਹਣਾ ਗਾਉਂਦਾ, ਤੇ ਬਾਈ ਨਾਲ ਆਪਾਂ ਕਰਦੇ ਆਂ ਗੱਲਬਾਤ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਬਾਈ ਆਪਣਾ ਨਾਮ ਕੀ ਆ?
ਨਾਮ ਆਪਾਂ ਨੂੰ ਪਿੰਡ 'ਚ ਗੁਰੂ ਜੀ ਕਹਿੰਦੇ, ਊਂ ਗਗਨਦੀਪ ਹੈ।
ਗਗਨਦੀਪ।
ਹਾਂ।
ਠੀਕ ਆ। ਤੇ ਮੈਂ ਸੁਣਿਆ ਬਾਈ ਤੁਹਾਨੂੰ ਗਾਉਣ ਦਾ ਸ਼ੌਂਕ ਹੈਗਾ।
ਗਾਉਣ ਦਾ ਸ਼ੌਂਕ ਹੈਗਾ, ਬਾਕੀ ਸਾਡੇ ਪਹਿਲਾਂ ਤੋਂ ਹੀ ਦਾਦੇ ਪੜਦਾਦੇ ਵੀ ਗਾਉਂਦੇ ਵਜਾਉਂਦੇ ਆਏ।
ਅੱਛਾ।
ਚਾਚੇ ਤਾਏ ਸਾਰੇ ਗਾਉਂਦੇ ਆ।
ਅੱਛਾ, ਪਹਿਲੇ ਦਿਨੋਂ ਮੰਨ ਲਓ ਵੀ ਖਾਨਦਾਨੀ ਸਾਰੇ ਹੀ ਗਾਉਂਦੇ ਆ।
ਹਾਂ, ਸਾਰੇ ਹੀ ਗਾਉਂਦੇ ਆ।
ਠੀਕ ਆ। ਤੇ ਅੱਜ ਫਿਰ ਮਤਲਬ ਜਿੰਨੇ ਵੀ, ਕਿਉਂਕਿ ਆਪਾਂ ਜਿਹੜੀ ਤੁਹਾਡੇ ਵੀਡੀਓ ਪਾਈ ਸੀ ਪਹਿਲਾਂ ਹਨਾ, ਮਤਲਬ ਬਹੁਤ ਵਧੀਆ ਚੱਲੀ, ਮਤਲਬ ਬਹੁਤ ਪਿਆਰ ਦਿੱਤਾ ਸਾਰੇ ਦੋਸਤਾਂ ਮਿੱਤਰਾਂ ਨੇ ਹਨਾ।
ਠੀਕ ਹੈ ਜੀ।
ਤੇ ਮੈਂ ਚਾਹੁੰਦਾ ਵੀ ਜਿਹੜਾ ਗਾਣਾ ਤੁਸੀਂ ਉਦੋਂ ਮੈਨੂੰ ਪਹਿਲਾਂ ਸੁਣਾਇਆ ਸੀਗਾ, ਉਹੀ ਗਾਣਾ ਸੁਣਾ ਦਿਓ, ਫਿਰ ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਬਾਰੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਆਪਾਂ।
ਹਾਂਜੀ, ਉਹ ਵੀ ਸੁਣਾਉਣਾ। ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਤੇ ਉਹ ਗੀਤ ਆ, ਉਹ ਮੇਰੇ ਆਪ ਦੇ ਲਿਖੇ ਹੋਏ ਆ ਜੀ, ਐ ਨਹੀਂ ਆਪਾਂ ਕਿਸੇ ਦੇ ਵੀ ਕਾਪੀ ਕਰੇ ਜੇ ਚੱਕੇ ਹੋਏ ਆ।
ਠੀਕ ਆ।
ਆਪ ਦੇ ਗੀਤ ਲਿਖੇ ਹੋਏ ਆ।
ਆਉਣ ਦਿਓ।
ਲੰਡੀ ਬੁੱਚੀ ਰੱਖਾਂ ਬਿੱਲੋ ਭਾਵੇਂ ਹਣਾ ਬੰਨ੍ਹ ਕੇ, ਫੁੱਲ ਲੋਡ ਰਹਿੰਦਾ ਮੇਰੀ ਬੰਦੇ ਖਣੀ ਗੰਨ ਤੇ। ਜਿਹੜਾ ਕਰੇ ਤੜ ਫੜ ਜਾਦੇ ਸੋਹਣੀਏ ਨੀ, ਉਹਨੂੰ ਲਈਦਾ ਸਮੇਤ ਮੰਜਾ ਚੱਕ ਪਤਲੋ। ਵੱਡੇ ਵੱਡੇ ਬੈਲੀ ਉੱਥੇ ਜੋੜਦੇ ਆ ਹੱਥ, ਜਿੱਥੇ ਲੈਂਦਾ ਏ ਸਟੈਂਡ ਤੇਰਾ ਜੱਟ ਨਖਰੋ। ਵੱਡੇ ਵੱਡੇ ਬੈਲੀ ਉੱਥੇ ਜੋੜਦੇ ਆ ਹੱਥ, ਜਿੱਥੇ ਲੈਂਦਾ ਏ ਸਟੈਂਡ ਤੇਰਾ ਜੱਟ ਨਖਰੋ। ਲਾਲ ਬੱਤੀ ਵਾਲੇ ਬਿੱਲੋ ਪੱਕੇ ਮੇਰੇ ਯਾਰ ਨੀ, ਅੱਠ ਥਾਣੇਦਾਰ ਬਿੱਲੋ 40 ਹੌਲਦਾਰ ਨੀ। ਮਾੜੇ ਬੰਦੇ ਉੱਤੇ ਕਦੇ ਕੇਸ ਨਹੀਂ ਉਹ ਪਾਇਆ, ਉਸ ਕੇਸ ਨੂੰ ਹੀ ਦਿੰਦੇ ਉਹ ਕੱਟ ਪਤਲੋ। ਵੱਡੇ ਵੱਡੇ ਬੈਲੀ ਉੱਥੇ ਲੈਂਦੇ ਨੀ ਸਟੈਂਡ, ਜਿੱਥੇ ਲੈਂਦਾ ਏ ਸਟੈਂਡ ਤੇਰਾ ਜੱਟ ਨਖਰੋ। ਵੱਡੇ ਵੱਡੇ ਬੈਲੀ ਉੱਥੇ ਜੋੜਦੇ ਆ ਹੱਥ, ਜਿੱਥੇ ਲੈਂਦਾ ਏ ਸਟੈਂਡ ਤੇਰਾ ਜੱਟ ਨਖਰੋ। ਪਿੰਡ ਮੇਰਾ ਚਹਿਲਾਂ pb31 ਵਾਲੇ ਹਾਂ, ਸ਼ਹਿਰਾਂ ਦੇ ਨੀ ਮੁੰਡੇ ਪੇਂਡੂ ਪਿੰਡਾਂ ਵਾਲੇ ਹਾਂ। ਜਿਹੜਾ ਸਾਡੇ ਉੱਤੇ ਬਿੱਲੋ ਕਰਦਾ ਏ ਮਾੜੀ, ਉਹਨੂੰ ਮੂਹਰੇ ਹੋ ਕੇ ਲਈਦਾ ਏ ਡੱਕ ਪਤਲੋ। ਵੱਡੇ ਵੱਡੇ ਬੈਲੀ ਉੱਥੇ ਜੋੜਦੇ ਆ ਹੱਥ, ਜਿੱਥੇ ਲੈਂਦਾ ਏ ਸਟੈਂਡ ਤੇਰਾ ਜੱਟ ਨਖਰੋ। ਵੱਡੇ ਵੱਡੇ ਬੈਲੀ ਉੱਥੇ ਜੋੜਦੇ ਆ ਹੱਥ, ਜਿੱਥੇ ਲੈਂਦਾ ਏ ਸਟੈਂਡ ਤੇਰਾ ਜੱਟ ਨਖਰੋ। ਤੇਰੇ ਨਾਲੋਂ ਵੱਖ ਗੁਰੂ ਹੋ ਗਿਆ ਆਜ਼ਾਦ ਨੀ, ਕਰਾਂ ਬਦਮਾਸ਼ੀ ਤੈਨੂੰ ਛੱਡੇ ਜਾਣ ਬਾਅਦ ਨੀ। ਫੱਕਰਾਂ ਦਾ ਪਿਆਰ ਤੈਨੂੰ ਆਇਆ ਨੀ ਉਹ ਰਸ, ਧੋਖੇਬਾਜ਼ਾਂ ਵਾਲਾ ਪਿਆਰ ਹੁਣ ਚੱਟ ਪਤਲੋ। ਵੱਡੇ ਵੱਡੇ ਬੈਲੀ ਉੱਥੇ ਲੈਂਦੇ ਨੀ ਸਟੈਂਡ, ਜਿੱਥੇ ਲੈਂਦਾ ਏ ਸਟੈਂਡ ਤੇਰਾ ਜੱਟ ਨਖਰੋ। ਵੱਡੇ ਵੱਡੇ ਬੈਲੀ ਉੱਥੇ ਜੋੜਦੇ ਆ ਹੱਥ, ਜਿੱਥੇ ਲੈਂਦਾ ਏ ਸਟੈਂਡ ਤੇਰਾ ਜੱਟ ਨਖਰੋ।
ਕਿਆ ਬਾਤ ਹੈ ਬਾਈ, ਬਹੁਤ ਵਧੀਆ। ਉਹਦੇ ਵੀ ਗਾਣਾ ਤੁਹਾਡਾ ਮਤਲਬ ਬਹੁਤ ਪਸੰਦ ਕੀਤਾ। ਅੱਛਾ ਬਾਈ, ਫਿਰ ਇਹ ਲਿਖਦੇ ਕਿਵੇਂ ਹੋ? ਮਤਲਬ ਕਿਵੇਂ ਦਿਮਾਗ ਦੇ ਵਿੱਚ ਆਉਂਦਾ ਵੀ ਯਾਰ ਆਪਾਂ ਇਦਾਂ ਦਾ ਗਾਣਾ ਲਿਖਣਾ?
ਵੀ ਬਾਕੀ ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣਾ ਵੀ ਗੱਲ ਜਿਹੜੀ ਖੂਨ 'ਚ ਹੁੰਦੀ ਹੈ, ਖੂਨ ਦੀ ਗੱਲ ਖੂਨ 'ਚ ਹੀ ਹੁੰਦੀ ਹੈ।
ਠੀਕ ਹੈ।
ਜਿਹੜੀ ਖੂਨ 'ਚ ਗਾਉਂਦਾ ਕੋਈ ਗਾਉਂਦੇ, ਜਿਵੇਂ ਆਪਾਂ ਬਚਪਨ 'ਚ ਸੁਣਦੇ ਆਉਣੇ ਆ, ਪਿਓ ਦਾਦੇ ਗਾਉਂਦੇ ਵਜਾਉਂਦੇ, ਉਵੇਂ ਹੀ ਸੁਰਤੀ ਵਗ ਜਾਂਦੀ ਹੈ।
ਅੱਛਾ।
ਤੇ ਜਿਹੋ ਜਿਹਾ ਖਾਨਦਾਨ ਹੁੰਦਾ, ਉਹ ਉੱਥੇ ਹੀ ਜਾਂਦਾ ਜਵਾਕ, ਇਹ ਗੱਲਾਂ ਸੱਚੀਆਂ ਨੇ।
ਠੀਕ ਆ।
ਹਾਂ, ਆਪਾਂ ਨੂੰ ਕੋਈ ਪਤਾ ਨਹੀਂ ਸੀ ਤੇ
ਵੀ ਜਿੱਦਾਂ ਦਾ ਵਿਆਹ ਉਦਾਂ ਦਾ ਮਾਹੌਲ ਮਤਲਬ, ਹਨਾ, ਕਹਿਣ ਦਾ ਮਤਲਬ।
ਹਾਂ।
ਅੱਛਾ, ਤੇ ਹੋਰ ਬਈ ਮਤਲਬ ਜ਼ਿੰਦਗੀ ਦੇ ਵਿੱਚ ਮਤਲਬ ਕਿਸੇ ਕਲਾਕਾਰ ਕੋਲ ਗਏ ਹੋ ਵੀ ਯਾਰ ਮੇਰੇ ਕੋਈ ਗੀਤ ਗਾ ਦੇ, ਹਨਾ, ਮਤਲਬ ਕਿਸੇ ਕੋਲ ਵੀ ਗਏ ਹੋ?
ਯਾਰ ਬਾਈ, ਪਤਾ ਕੀ ਗੱਲ ਆ, ਕਿਸੇ ਕੋਲੇ ਮੈਂ ਤਾਂ ਨਹੀਂ ਗਿਆ, ਮੈਂ ਤੈਨੂੰ ਕਹਾਂ ਵੀ ਮੈਨੂੰ ਲਿਖਣ ਦਾ ਸ਼ੌਂਕ ਸੀ ਤੇ ਮੈਨੂੰ ਆਪ ਨੂੰ ਗਾਉਣ ਦਾ ਹੀ ਸ਼ੌਂਕ ਸੀ, ਕਿਸੇ ਕੋਲੇ ਐ ਨਹੀਂ ਸੀ ਮੈਂ ਕਿਸੇ ਤੋਂ ਗਵਾਵਾਂ।
ਵੀ ਕਦੇ ਵੀ ਮੰਨ ਲਓ ਉਹਦੇ ਕੋਲੇ ਕਾਪੀ ਲੈ ਕੇ ਵਗ ਜਾ, ਉਹਦੇ ਕੋਲੇ ਵਗ ਜਾ ਨਾ।
ਹਾਂ, ਵੀ ਮੈਨੂੰ ਐਂ ਸੀਗਾ ਵੀ ਮੈਂ ਆਪ ਹੀ ਲਿਖਦਾ ਤੇ ਆਪ ਹੀ ਗਾਵਾਂ।
ਠੀਕ ਆ।
ਘੱਟ ਗਾਵਾਂ, 10 ਰੁਪਏ ਘੱਟ ਹੋਣ ਤੇ ਸਮਾਨ ਉਨਾ ਕੁ ਹੀ ਲਵਾਂ।
ਠੀਕ ਆ।
ਇਹ ਗੱਲ ਸੀ।
ਠੀਕ
ਤੇ ਬਾਕੀ ਐ ਨਹੀਂ ਵੀ ਆਪਾਂ ਕਿਸੇ ਤੋਂ ਗਵਾਉਣ ਦੀ ਚਾਹਨਾ ਨਹੀਂ ਰੱਖੀ।
ਅੱਛਾ।
ਹਾਂ।
ਠੀਕ ਆ। ਤੇ ਫਿਰ ਅੱਗੇ ਫਿਰ ਕੁਝ ਕਰ ਰਹੇ ਹੋ ਫਿਰ ਕੋਈ ਨਾ ਕੋਈ?
ਇੱਕ ਮੂਸੇ ਵਾਲੇ ਤੇ ਗੀਤ ਲਿਖਿਆ ਸੀਗਾ ਤੇ ਉਹ ਦਰਸ਼ਕਾਂ ਸਾਹਮਣੇ ਚਾਰ ਲਾਈਨਾਂ।
ਹਾਂ, ਦੋ ਪੈਰੇ ਸੁਣਾ ਦਿਓ ਵਧੀਆ ਟਿਕਾ ਕੇ ਜੇ। ਤੇ ਗਾਣਾ ਬਾਈ ਦੇ ਬਹੁਤ ਘੈਂਟ ਆ ਤੇ ਮੈਂ ਕਹਿਣਾ ਚਾਹੁੰਦਾ ਜੇ ਕਿਸੇ ਵੀ ਕਲਾਕਾਰ ਨੂੰ ਗਾਣੇ ਚਾਹੀਦੇ ਹੁੰਦੇ ਆ ਤਾਂ ਬਾਈ ਬਹੁਤ ਸੋਹਣੇ ਗੀਤ ਲਿਖਦਾ ਤੇ ਬਾਕੀ ਬਾਈ ਕੋਲੇ ਕਾਪੀਆਂ ਭਰੀਆਂ ਪਈਆਂ ਤੇ ਗੀਤ ਵੀ ਆਪਾਂ ਸੁਣਾਂਗੇ। ਬਾਈ, ਪਹਿਲਾਂ ਮੈਨੂੰ ਇਹ ਦੱਸ ਦਿਓ ਮਤਲਬ ਵੀ ਤੁਸੀਂ ਕਿੰਨੇ ਗਾਣੇ ਲਿਖੇ ਹੋਏ ਅਜੇ ਤੱਕ?
ਗਾਣੇ ਹੁਣ ਡੈਡੀ ਨੇ 80 ਗੀਤ ਲਿਖੇ ਸੀ, ਉਹ ਮੇਰਾ ਚਾਚਾ ਗਾਉਂਦਾ ਹੁੰਦਾ ਸੀ, ਖਾੜੇ ਲਾਉਂਦਾ ਹੁੰਦਾ ਸੀ।
ਅੱਛਾ।
ਤੇ ਜਦੋਂ ਉਹ ਗਾਉਣਾ ਬੰਦ ਕਰਿਆ ਤੇ ਜਿੰਨੀਆਂ ਜੀ 80 ਦੇ 80 ਗੀਤ ਉਹ ਗੁੰਮ ਹੋ ਗਏ। ਹੁਣ ਜਿੰਨੇ ਕੁ ਡੈਡੀ ਦੇ ਯਾਦ ਹੈ ਤੇ ਓਨੇ ਕੁ ਉਹਦੇ ਰੱਟੇ ਲੱਗੇ ਹੋਏ ਆ। ਬਾਕੀ ਇਹ ਜਿਹੜੇ ਮੇਰੇ ਆਪ ਦੇ ਲਿਖੇ ਹੋਏ ਆ, ਜਿਹੜੇ ਚਾਰ ਪੰਜ ਗੀਤ ਲਿਖੇ ਹੋਏ ਆ, ਤੇ ਬਾਕੀ ਹੋਰ ਸੋਚਦੇ ਆ ਤੇ ਲਿਖਦੇ ਆ।
ਅੱਛਾ।
ਹਾਂ।
ਠੀਕ ਆ। ਤੇ ਲਓ ਫਿਰ ਬਾਈ, ਉਹੀ ਆਉਣ ਦੇ ਗਾਣਾ ਜਿਹੜਾ ਤੁਸੀਂ ਕਹਿ ਰਹੇ ਸੀ, ਦੋ ਪੈਰੇ ਸੁਣਾ ਲਓ ਟਿਕਾ ਕੇ ਜੇ ਵਧੀਆ ਤੇ ਸਵਾਦ ਆ ਜੇ।
ਚੜ੍ਹ ਗਿਆ ਸਟੇਜ ਉੱਤੇ ਜੱਟ ਮਿੱਠਿਆ ਹਾਂ, ਜੱਟ ਕਿਹੜਾ ਕਿਸੇ ਨਾਲੋਂ ਘੱਟ ਮਿੱਠਿਆ ਹਾਂ। ਚੱਕ ਲਈ ਕਲਮ ਹੱਥ ਦਿੱਤਾ ਰੇਸ ਤੇ, ਤੇਰੇ ਪਿੰਡ ਵੱਜੂ ਗਾਣਾ ਫੁੱਲ ਬੇਸ ਤੇ। ਨਸ਼ੇ ਪਿੱਛੇ ਸਾਲੇ ਟੌਟਗਿਰੀ ਕਰਦੇ, ਜਿਹੜੇ ਜਿਹੜੇ ਸਿੱਧੂ ਨੂੰ ਸੀ ਮਾੜਾ ਆਖਦੇ, ਉਹੀ ਲੰਡੂ ਬੰਦੇ ਅੱਜ ਪਾਣੀ ਭਰਦੇ। ਜਿਹੜੇ ਜਿਹੜੇ ਸਿੱਧੂ ਨੂੰ ਸੀ ਮਾੜਾ ਆਖਦੇ, ਉਹੀ ਲੰਡੂ ਬੰਦੇ ਅੱਜ ਪਾਣੀ ਭਰਦੇ। ਫੱਕਰ ਸੀ ਬੰਦਾ ਜਾਣ ਜਾਣ ਸੇੜਦੇ, ਰੱਖ ਦੂਗਾ ਸਾਲੋ ਸਾਰਿਆਂ ਨੂੰ ਵਲੇਟ ਕੇ। ਫੱਕਰ ਸੀ ਬੰਦਾ ਜਾਣ ਜਾਣ ਸੇੜਦੇ, ਰੱਖ ਦੂਗਾ ਸਾਲੋ ਸਾਰਿਆਂ ਨੂੰ ਵਲੇਟ ਕੇ। ਐਂਟੀਆਂ ਤੇ ਗੀਤ ਚੁਣ ਚੁਣ ਧਰਦਾ, ਗੀਤਾਂ ਦਾ ਤਾਂ ਆਉਂਦਾ ਦੇਖ ਮੀਂਹ ਵਰਦਾ। ਦੁੱਧ ਕੋਲੇ ਬਹਿ ਕੇ ਗੱਲ ਕਾਲੀ ਕਰਦੇ, ਜਿਹੜੇ ਜਿਹੜੇ ਸਿੱਧੂ ਨੂੰ ਸੀ ਮਾੜਾ ਆਖਦੇ, ਉਹੀ ਲੰਡੂ ਬੰਦੇ ਅੱਜ ਪਾਣੀ ਭਰਦੇ। ਜਿਹੜੇ ਜਿਹੜੇ ਸਿੱਧੂ ਨੂੰ ਸੀ ਮਾੜਾ ਆਖਦੇ, ਉਹੀ ਲੰਡੂ ਬੰਦੇ ਅੱਜ ਪਾਣੀ ਭਰਦੇ। ਆਉਣ ਸਾਰ ਜੱਟ ਨੇ ਕਢਾਈ ਚੀਕ ਸੀ, ਤਾਈਓ ਇਹਦੇ ਗੀਤ ਕਰਵਾਏ ਲੀਕ ਸੀ। ਸੋਡੇ ਲੰਡੂਆਂ ਤੋਂ ਜੱਟ ਕਿੱਥੇ ਡਰਦਾ ਹੈ, ਅੱਜ ਦੀ ਕੜੀ ਵੀ ਸਿੱਧੂ ਟੌਪ ਕਰਦਾ ਹੈ। ਪਿੱਠ ਪਿੱਛੇ ਸਾਲੇ ਗੱਲ ਕਾਣੀ ਕਰਦੇ, ਜਿਹੜੇ ਜਿਹੜੇ ਸਿੱਧੂ ਨੂੰ ਸੀ ਮਾੜਾ ਆਖਦੇ, ਉਹੀ ਲੰਡੂ ਬੰਦੇ ਅੱਜ ਪਾਣੀ ਭਰਦੇ। ਜਿਹੜੇ ਜਿਹੜੇ ਸਿੱਧੂ ਨੂੰ ਸੀ ਮਾੜਾ ਆਖਦੇ, ਉਹੀ ਲੰਡੂ ਬੰਦੇ ਅੱਜ ਪਾਣੀ ਭਰਦੇ।
ਕਿਆ ਬਾਤ ਹੈ ਬਾਈ, ਇਹ ਵੀ ਗਾਣਾ ਤੁਹਾਡਾ ਬਹੁਤ ਘੈਂਟ ਹੈਗਾ। ਅੱਛਾ ਬਾਈ, ਕਦੇ ਮਤਲਬ ਇਹ ਨਹੀਂ ਹੋਇਆ ਵੀ ਜਿਵੇਂ ਯਾਰ ਕੋਈ ਆਪਣਾ ਗਾਣਾ ਮਤਲਬ ਕੋਈ ਵਿਆਹਾਂ ਸ਼ਾਦੀਆਂ ਦੇ ਵਿੱਚ ਵੱਜਣ ਵਾਲਾ ਕੋਈ ਗਾਣਾ ਕੋਈ ਮਨ ਦੇ ਵਿੱਚ ਹੋਵੇ ਵੀ ਆਪਾਂ ਇਦਾਂ ਦਾ ਗਾਣਾ ਲਿਖੀਏ ਵੀ ਜਿਹੜਾ ਹਰ ਇੱਕ ਵਿਆਹ ਦੇ ਵਿੱਚ ਗਾਣਾ ਚੱਲੇ ਆਪਣਾ?
ਉਹ ਬਾਈ ਜੀ ਆਪਾਂ ਸੋਚ ਰਹੇ ਹਾਂ, ਆਪਾਂ ਇਹ ਹਫ਼ਤੇ ਦੇ ਵਿੱਚ ਵਿੱਚ ਇਹਦੀ ਵੀ ਡਿਮਾਂਡ ਪੂਰੀ ਕਰਾਂਗੇ।
ਅੱਛਾ, ਵੀ ਵਿਆਹ ਵਾਲਾ ਗੀਤ ਮਤਲਬ ਕਰ ਦੋਗੇ ਸੈੱਟ?
ਹਾਂ, ਹਾਂ, ਕਰ ਵਿਆਹ ਵਾਲਾ।
ਠੀਕ ਆ। ਉਹ ਪਰ ਤੁਸੀਂ ਆਪ ਹੀ ਕਿਸੇ ਕਲਾਕਾਰ ਨੂੰ ਦਿਓਗੇ ਜਾਂ ਮਤਲਬ ਆਪ ਹੀ ਗਾਉਣ ਦੀ ਕੋਸ਼ਿਸ਼ ਕਰੋਗੇ?
ਜਿੱਥੋਂ ਤੱਕ ਹੋ ਰਿਹਾ ਵੀ ਜੇ ਹੁਣ ਆਪਾਂ ਨੂੰ ਚਾਰ ਦਰਸ਼ਕ ਪਿਆਰ ਦੇਣਗੇ ਦਰਸ਼ਕ, ਠੀਕ ਹੈ, ਫਿਰ ਤਾਂ ਆਪ ਗਾ ਲਾਂਗੇ, ਨਹੀਂ ਫਿਰ ਕਿਸੇ ਜਿਵੇਂ ਗੁਲਾਬ ਸਿੱਧੂ ਹੋ ਗਿਆ ਬਾਈ ਜਾਂ ਕੋਈ ਹੋਰ ਕਲਾਕਾਰ, ਵੀ ਜਿੰਨਾ ਕੁ ਆਪਾਂ ਨੂੰ ਸੁਰਤੀ ਜਾਂਦੀ ਹੈ ਗੁਲਾਬ ਸਿੱਧੂ ਤਾਈਂ, ਵੀ ਉਹ ਤੋਂ ਗਵਾਉਣ ਦੀ ਕੋਸ਼ਿਸ਼ ਕਰਾਂਗੇ।
ਅੱਛਾ, ਇੱਕ ਬਾਈ ਫਿਰ ਕਈ ਵਾਰੀ ਆਪਣੇ ਮਨ ਦੇ ਵਿੱਚ ਹੁੰਦਾ ਹਨਾ, ਕਈ ਵਾਰੀ ਕੋਈ ਗੱਲਬਾਤ ਕੋਈ ਐਦਾਂ ਦੀ ਹੋਵੇ ਬਚਪਨ ਦੀ ਜਿਹੜੀ ਕੋਈ ਮਤਲਬ ਬਾਹਲੀ ਹਾਸੀ ਵਾਲੀ ਹੋਵੇ ਜਾਂ ਕੋਈ ਗਾਣੇ ਦੀ ਹੋਵੇ ਜਾਂ ਕੋਈ ਕਿੱਦਾਂ ਦੀ ਵੀ ਗੱਲ ਹੋਵੇ, ਕੋਈ ਹਾਸੀ ਵਾਲੀ ਗੱਲ ਹੈਗੀ ਕੋਈ ਯਾਦ?
ਹੁਣ ਬਾਈ ਜੀ ਹੁਣ ਤਾਂ ਗੱਲ ਕੋਈ ਹੈ ਹੀ ਨਹੀਂ ਹਾਸੇ ਵਾਲੀ ਐਵੇਂ ਤੁਹਾਨੂੰ ਕਹੀ ਜਾਵਾਂ, ਯਾਦ ਨਹੀਂ ਹੈਗੀ।
ਅੱਛਾ, ਵੀ ਮਤਲਬ ਯਾਦ ਨਹੀਂ ਹੈਗੀ ਪ੍ਰੋਪਰ ਕੋਈ।
ਬਾਕੀ ਜ਼ਿੰਦਗੀ 'ਚ ਹਾਸੇ ਮਜ਼ਾਕ ਸਭ ਦੇ ਹੁੰਦੇ ਹਨਾ, ਤੇ ਇਸ ਟਾਈਮ ਹੈ ਨਹੀਂ, ਮੈਂ ਤੁਹਾਨੂੰ ਸੁਣਾ ਦਿੰਦਾ।
ਬਿਲਕੁਲ ਬਿਲਕੁਲ। ਅੱਛਾ, ਤੇ ਮੰਨ ਲਓ ਤੁਸੀਂ ਕਿਹੜੇ ਕਲਾਕਾਰ ਨੂੰ ਦੇਖ ਕੇ, ਕਿਉਂਕਿ ਹਰ ਇੱਕ ਬੰਦੇ ਨੂੰ ਹੁੰਦਾ ਯਾਰ ਵੀ ਮੈਂ ਇਹਦੇ ਵਰਗਾ ਬਣ ਜਾਂ, ਜਾਂ ਮੰਨ ਲਓ ਇਹਦੇ ਵਰਗੀ ਮੈਂ ਗੱਡੀ ਲੈ ਲਾਂ ਹਨਾ, ਤੇ ਕਈ ਵਾਰੀ ਮਨ ਦੇ ਵਿੱਚ ਆਪਣਾ ਸੁਪਨਾ ਹੁੰਦਾ, ਤੁਸੀਂ ਮੰਨ ਲਓ ਵੀ ਕਿਹੜੇ ਕਲਾਕਾਰ ਨੂੰ ਤੇ ਜਾਂ ਕਿਸੇ ਗੀਤਕਾਰ ਨੂੰ ਦੇਖ ਕੇ ਮੰਨ ਲਓ ਲਿਖਣਾ ਸਟਾਰਟ ਕੀਤਾ ਗਾ?
ਹੂੰ ਹੂੰ ਵੀ ਬਚਪਨ 'ਚ ਤਾਂ ਵੀਰੇ ਵੀ ਲਾਭ ਹੀਰੀ ਸੁਣਦੇ ਆਏ ਹਾਂ ਬਚਪਨ ਤੋਂ, ਜਦੋਂ ਸੁਰਤੀ ਸੰਭਲ ਗਈ, ਜਦੋਂ ਪਤਾ ਲੱਗ ਗਿਆ ਵੀ ਆਪਾਂ ਜੱਗ ਤੇ ਆਏ, ਜਦੋਂ ਕੋਈ ਬੰਦੇ ਨੂੰ ਸੁਰਤੀ ਜੀ ਆਉਂਦੀ ਹੈ ਜਵਾਕ ਨੂੰ, ਉਦੋਂ ਤੋਂ ਲਾਭ ਹੀਰਾ ਸੁਣਦੇ ਆਏ ਹਾਂ।
ਹੂੰ ਹੂੰ ਹਾਂ
ਉਸੇ ਦੀ ਫੈਨ ਆ। ਜਿਵੇਂ ਹੁਣ ਪਿੰਡ ਬਣਾ ਵਾਲੀ ਲੱਗਦੇ ਸੀਗੇ, ਸੋ ਉਹਦੇ ਖਾੜੇ ਤੇ ਤੁਰ ਕੇ ਜਾਂਦੇ, ਭਾਵੇਂ ਦੀ ਸਾਈਕਲਾਂ ਤੇ ਜਾਣਾ ਪੈਂਦਾ, ਕਿਵੇਂ ਜਾਂਦੇ, ਉਹਦਾ ਖਾੜਾ ਜ਼ਰੂਰ ਦੇਖਣੇ ਨੇ।
ਹੂੰ ਅੱਛਾ, ਵੀ ਨੇੜੇ ਤੇੜੇ ਮੰਨ ਲਓ ਕੋਈ ਖੜਾ ਨਹੀਂ ਛੱਡਿਆ।
ਹਾਂ ਹਾਂ, ਬਾਈ ਲਾਭ ਹੀਰੇ ਨੂੰ।
ਅੱਛਾ, ਸੁਣਦੇ ਇਕੱਲੇ ਬਾਈ ਲਾਭ ਹੀਰੇ ਨੂੰ ਆ। ਅੱਛਾ, ਤੇ
ਹਾਂ, ਐਵੇਂ ਹੁਣ ਕਹੀ ਜਾਵਾਂ ਤੁਹਾਨੂੰ ਇਹਨੂੰ ਇਹਨੂੰ ਹਨਾ, ਉਹ ਗੱਲ ਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਆ।
ਹਾਂ, ਤੇ ਜਿਹਨੂੰ ਆਪਾਂ ਸੁਣਦੇ ਆ ਉਹਨੂੰ ਫਿਰ ਇੱਕ ਠੋਕ ਕੇ ਕਹਿੰਦੇ ਬਾਈ ਇਹਨੂੰ ਸੁਣਦੇ ਸੀ।
ਹੂੰ ਅੱਛਾ, ਹੋਰ ਕੀ ਕਹਿਣਾ ਚਾਹੁੰਦੇ ਹੋ ਬਾਈ ਹੋਰ?
ਹੋਰ ਬਾਕੀ ਦਰਸ਼ਕਾਂ ਨੂੰ ਇਹੀ ਗੱਲ ਕਹਿੰਦੇ ਆ ਵੀ ਵੱਧ ਤੋਂ ਵੱਧ ਪਿਆਰ ਦਿਓ ਸਾਨੂੰ, ਠੀਕ ਹੈ, ਅਸੀਂ ਵੀ ਅੱਗੇ ਆਉਣਾ ਚਾਹੁੰਦੇ ਆ।
ਹੂੰ ਹੂੰ
ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਬਾਕੀ ਮਿੱਤਰੋ ਬਾਈ ਦਾ ਪੌਡਕਾਸਟ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਕਰੀਨ ਤੇ ਆਪਣਾ ਨੰਬਰ ਚੱਲਦਾ ਹੁੰਦਾ ਵੀ ਕਿਸੇ ਦੇ ਵਿੱਚ ਵੀ ਕੋਈ ਚੰਗਾ ਟੈਲੈਂਟ ਹੈਗਾ ਤਾਂ ਟੈਲੈਂਟ ਨੂੰ ਮਤਲਬ ਅੱਗੇ ਲੈ ਕੇ ਆਇਆ ਕਰੋ, ਇਹਨੂੰ ਲੁਕੋ ਕੇ ਨਾ ਰੱਖਿਆ ਕਰੋ, ਕਿਉਂਕਿ ਬੰਦਾ ਮਤਲਬ ਮਿਹਨਤ ਕਰਦਾ ਹਨਾ, ਕਈ ਵਾਰੀ ਮਤਲਬ ਸੰਗ ਜਾਂਦੇ ਹਨਾ, ਮਤਲਬ ਜਾਂ ਮੰਨ ਲਓ ਘਰਦਿਆਂ ਦਾ ਹੋ ਜਾਂਦਾ ਯਾਰ ਵੀ ਆਪਾਂ ਅੱਗੇ ਨਾ ਜਾਈਏ ਹਨਾ, ਤੇ ਵੱਖੋ ਵੱਖਰੀ ਸੋਚ ਹੁੰਦੀ ਆ ਆਪਣੀ ਹਨਾ ਕਈ ਵਾਰੀ। ਅੱਛਾ ਬਾਈ, ਫਿਰ ਮੈਂ ਤੁਹਾਨੂੰ ਇਹ ਪੁੱਛਣਾ ਵੀ ਪਿੰਡ ਦੇ ਵਿੱਚੋਂ ਮੰਨ ਲਓ ਕਿੰਨਾ ਕੁ ਤੁਹਾਨੂੰ ਪਿਆਰ ਮਿਲਦਾ ਮੰਨ ਲਓ ਜੇ ਤੁਸੀਂ ਗਾਉਂਦੇ?
ਪਿੰਡ 'ਚ ਆਪਾਂ ਨੂੰ ਪੂਰਾ ਪਿਆਰ ਮਿਲਦਾ।
ਅੱਛਾ।
ਕਹਿਣ ਨੂੰ ਕੀ ਕਹੀਏ ਵੀ ਸਾਡੇ ਪਿੰਡ ਦੀ 2000 ਵੋਟ ਹੈ, ਵੀ ਪਿੰਡ 'ਚੋਂ ਇਕੱਲਾ ਆਪਣੀ ਚਾਚੇ ਤਾਏ ਹੋ ਗਏ, ਡੈਡੀ ਵਰਗੇ ਹੋ ਗਏ, ਆਪਣੀ ਗਾਉਂਦੇ ਆ, ਹੋਰ ਸਾਡੇ ਪਿੰਡ 'ਚ ਕੋਈ ਗਾਉਂਦਾ ਨਹੀਂ।
ਹੂੰ ਅੱਛਾ, ਹੋਰ ਕੋਈ ਵੀ ਨਹੀਂ ਗਾਉਂਦਾ?
ਹਾਂ, ਤੇ ਬਾਕੀ ਆਪਣੇ ਪਿੰਡ 'ਚੋਂ ਪਿਆਰ ਬਹੁਤ ਮਿਲਦਾ।
ਅੱਛਾ, ਠੀਕ ਆ।
ਹਾਂ,
ਤੇ ਲਓ ਮਿੱਤਰੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ। ਧੰਨਵਾਦ, ਮਿਲਦੇ ਆ ਫਿਰ ਕਿਸੇ ਹੋਰ ਪੌਡਕਾਸਟ ਦੇ ਨਾਲ। ਤੇ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ।
ਧੰਨਵਾਦ ਬਾਈ।